ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਇੱਕ ਮਿੰਟ ਬਈ। ਤਾਂ ਰਾਜੇ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਜਿਹੜਾ ਹੈਗਾ ਇੱਥੇ ਦੋ ਸਬਜੈਕਟ ਕਵਰ ਕਰ ਰਹੇ ਨੇ, ਹਿਸਟਰੀ ਤੇ ਪੋਲਿਟੀ। ਪਹਿਲਾਂ ਆਪਾਂ ਇੱਕ ਕਲਾਸ ਐਮਸੀਕਿਊ ਦੀ ਲਿਆਉਂਦੇ ਸੀ, ਇੱਕ ਥਿਊਰੀ ਦੀ। ਹੁਣ ਆਪਾਂ ਜਿਹੜਾ ਹੈਗਾ ਥਿਊਰੀ ਵਾਲਾ ਜਦੋਂ ਟੌਪਿਕ ਕਵਰ ਹੋ ਜਾਂਦਾ ਤਾਂ ਉਸ ਤੋਂ ਬਾਅਦ ਐਮਸੀਕਿਊ ਕਲਾਸ ਲਿਆਂਦੀ ਆ। ਜਿਵੇਂ ਹੁਣ ਮੰਨ ਲਓ ਆਪਣਾ ਚੰਦਰਗੁਪਤ ਮੌਰਿਆ ਦਾ ਜਿਹੜਾ ਟੌਪਿਕ ਆ, ਉਹ ਮੌਰਿਆ ਸਾਮਰਾਜ ਸਾਰਾ ਪੂਰਾ ਕਵਰ ਹੋ ਚੁੱਕਿਆ, ਤਾਂ ਆਪਾਂ ਅੱਜ ਜਿਹੜਾ ਹੈਗਾ ਹੁਣ ਉਸੇ ਨਾਲ ਸੰਬੰਧਿਤ ਐਮਸੀਕਿਊ ਕਰਾਂਗੇ, ਠੀਕ ਆ। ਤਾਂ ਰਾਜੇ, ਸੈਸ਼ਨ ਨੂੰ ਸ਼ੇਅਰ ਕਰ ਦਿਓ ਜਿੰਨੇ ਵੀ ਸਟੂਡੈਂਟ ਆ, ਤਾਂ ਜੋ ਜਿਹੜੇ ਹੋਰ ਸਟੂਡੈਂਟ ਆ ਉਹਨਾਂ ਤੱਕ ਵੀ ਇਹ ਲਿੰਕ ਪਹੁੰਚ ਸਕੇ। ਤੇ ਇੱਕ ਵਾਰੀ ਮੈਨੂੰ ਦੱਸ ਦਿਓ ਵੀ ਜਿਹੜੀ ਆਵਾਜ਼ ਆ ਜਾਂ ਕੰਟੈਂਟ ਦੀ ਫੋਟੋ ਆ ਜਿਹੜੀ, ਉਹ ਤੁਹਾਡੇ ਤੱਕ ਸਹੀ ਪਹੁੰਚ ਰਹੀ ਆ। ਫਿਰ ਆਪਾਂ ਕਲਾਸ ਸ਼ੁਰੂ ਕਰਦੇ ਹਾਂ। ਤਾਂ ਸਾਰਿਆਂ ਨੇ ਜਿਹੜਾ ਕੁਐਸਚਨਸ ਦੇ ਆਨਸਰ ਆ ਉਹਨਾਂ ਨੂੰ ਚੈਟ ਬਾਕਸ ਦੇ ਵਿੱਚ ਆਨਸਰ ਜ਼ਰੂਰ ਕਰਨਾ, ਚਾਹੇ ਸਹੀ ਹੋਣ ਚਾਹੇ ਗਲਤ ਹੋਣ, ਠੀਕ ਆ। ਕੋਸ਼ਿਸ਼ ਜ਼ਰੂਰ ਕਰਨੀ ਉਹਨਾਂ ਨੂੰ ਸੋਲਵ ਕਰਨ ਦੀ, ਕਿਉਂਕਿ ਆਪਾਂ ਇਹ ਸਾਰੇ ਜਿਹੜੇ ਥਿਊਰੀ ਕਲਾਸਿਸ ਕੀਤੀ ਆ ਉਹਨਾਂ ਦੇ ਵਿੱਚੋਂ ਹੀ ਕੁਐਸਚਨ ਆ, ਮੌਰਿਆ ਸਾਮਰਾਜ ਦੇ ਨਾਲ ਰਿਲੇਟਡ ਕੁਐਸਚਨ ਆ। ਤਾਂ ਆਜੋ ਬਈ ਕਲਾਸ 'ਚ। ਹਾਂਜੀ, ਸਤਿ ਸ਼੍ਰੀ ਅਕਾਲ। ਆਜੋ ਬਈ, ਸ਼ੁਰੂ ਕਰਦੇ ਹਾਂ। ਆਨਸਰ ਕਰੀ ਚੱਲਿਓ ਬਈ ਜਲਦੀ ਜਲਦੀ, ਠੀਕ ਆ। ਤਾਂ ਮੌਰਿਆ ਕਾਲ ਵਿੱਚ ਸਭ ਤੋਂ ਪ੍ਰਸਿੱਧ ਕੇਂਦਰ ਦੱਸੋ। ਤਕਸ਼ਿਲਾ, ਨਾਲੰਦਾ, ਵਲਬੀ, ਉਜੈਨ। ਮੌਰਿਆ ਕਾਲ ਦਾ ਸਭ ਤੋਂ ਪ੍ਰਸਿੱਧ ਜਿਹੜਾ ਹੈਗਾ ਦੱਸਣਾ ਹੈਗਾ ਸਿੱਖਿਆ ਦਾ ਕੇਂਦਰ, ਸਭ ਤੋਂ ਪ੍ਰਸਿੱਧ ਕੇਂਦਰ, ਸਿੱਖਿਆ ਦਾ ਕੇਂਦਰ, ਠੀਕ ਹੈ ਨਾ। ਸਿੱਖਿਆ ਕੇਂਦਰ ਦੱਸਣਾ ਕਿਹੜਾ? ਤਕਸ਼ਿਲਾ, ਨਾਲੰਦਾ, ਵਲਬੀ ਤੇ ਉਜੈਨ। ਇਹਨਾਂ ਦੇ ਵਿੱਚੋਂ ਮੈਨੂੰ ਦੱਸ ਦਿਓ ਕਿਹੜਾ ਹੈਗਾ ਜਿਹੜਾ ਪ੍ਰਸਿੱਧ ਕੇਂਦਰ ਆ। ਆਪਾਂ ਕੀਤੇ ਸੀਗੇ ਨਾ ਸਾਰੇ। ਆਨਸਰ ਕਰ ਦਿਓ ਬਈ। ਤੇ ਪ੍ਰਸਿੱਧ ਕੇਂਦਰ ਕਿਹੜਾ ਰਾਜੇ? ਆਨਸਰ ਚਾਹੇ ਗਲਤ ਹੋਵੇ ਚਾਹੇ ਸਹੀ ਰਾਜੇ, ਕਰਿਆ ਜ਼ਰੂਰ ਕਰੋ, ਠੀਕ ਆ।
ਹਾਂਜੀ ਰਾਜੇ, ਤਕਸ਼ਿਲਾ। ਤਕਸ਼ਿਲਾ ਜਿਹੜਾ ਜਿੱਥੇ ਜਿਹੜਾ ਹੈਗਾ ਚਾਣਕਿਆ, ਜਿਹੜਾ ਚੰਦਰਗੁਪਤ ਮੌਰਿਆ ਦਾ ਪ੍ਰਧਾਨ ਸੀਗਾ, ਪ੍ਰਧਾਨ ਮੰਤਰੀ ਸੀ, ਉਹ ਅਰਥ ਸ਼ਾਸਤਰ ਦਾ ਟੀਚਰ ਸੀਗਾ, ਉਹੀ ਤਕਸ਼ਿਲਾ। ਇਹ ਮੌਰਿਆ ਕਾਲ ਦੇ ਵਿੱਚ ਸਭ ਤੋਂ ਪ੍ਰਸਿੱਧ ਸਿੱਖਿਆ ਦਾ ਕੇਂਦਰ ਸੀ। ਨਲੰਦਾ ਦਾ ਸੰਬੰਧ ਅੱਗੇ ਗੁਪਤਾ ਕਾਲ ਦੇ ਵਿੱਚ ਆਉਂਦਾ ਰਾਜੇ। ਇਹਨਾਂ ਵਿੱਚੋਂ ਕਿਹੜਾ ਅਭਿਲੇਖ ਖਰੋਸ਼ਠੀ ਲਿਪੀ ਵਿੱਚ ਹੈ? ਖਰੋਸ਼ਠੀ ਲਿਪੀ ਦੇ ਵਿੱਚ ਦੱਸਣਾ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਕਿ ਜਿਹੜੇ ਚੰਦਰਗੁਪਤ ਮੌਰਿਆ ਹੈਗਾ, ਉਹਦੇ ਅਭਿਲੇਖ ਆ ਜਿਹੜੇ ਉਹ ਚਾਰ ਲਿਪੀਆਂ ਦੇ ਵਿੱਚ ਆ, ਖਰੋਸ਼ਠੀ, ਬ੍ਰਹਮੀ, ਅਰਮਾਇਕ। ਮੈਂ ਤੁਹਾਨੂੰ ਸਾਰਾ ਦੱਸਿਆ ਸੀਗਾ। ਤਾਂ ਤੁਸੀਂ ਦੱਸਣਾ ਹੈਗਾ ਵੀ ਜਿਹੜਾ ਹੈਗਾ ਅਸ਼ੋਕ ਦਾ ਕਿਹੜਾ ਸ਼ਿਲਾਲੇਖ ਹੈ ਜਿਹੜਾ ਖਰੋਸ਼ਠੀ ਲਿਪੀ ਦੇ ਵਿੱਚ ਹੈ? ਕਾਲਸੀ, ਗਿਰਨਾਰ, ਸ਼ਾਹਬਾਜ਼ਗੜੀ ਜਾਂ ਮੇਰਠ? ਤਾਂ ਆਨਸਰ ਕਰੋ ਬਈ, ਕਿਹੜਾ ਸ਼ਿਲਾਲੇਖ ਹੈ ਜੋ ਖਰੋਸ਼ਠੀ ਲਿਪੀ ਦੇ ਵਿੱਚ ਆ? ਨਹੀਂ ਰਾਜੇ, ਬੀ ਨਹੀਂਗਾ, ਸ਼ਾਹਬਾਜ਼ਗੜੀ ਰਾਜੇ। ਅਸ਼ੋਕ ਨੇ ਚਾਰ ਲਿਪੀਆਂ ਦੇ ਵਿੱਚ ਸ਼ਿਲਾਲੇਖ ਲਿਖੇ ਆ, ਬ੍ਰਹਮੀ ਬ੍ਰਹਮੀ, ਖਰੋਸ਼ਠੀ, ਅਰਮਾਇਕ ਤੇ ਗ੍ਰੀਕ। ਠੀਕ ਆ? ਇਹਨਾਂ ਚਾਰ ਲਿਪੀਆਂ ਦੇ ਵਿੱਚ ਜਿਹੜਾ ਉਹਨਾਂ ਨੇ ਅਭਿਲੇਖਾਂ ਦੀ ਰਚਨਾ ਕੀਤੀ ਹੈ ਰਾਜੇ। ਤਾਂ ਜਿਹੜਾ ਸ਼ਾਹਬਾਜ਼ਗੜੀ ਹੈਗਾ ਤੇ ਇੱਕ ਮਾਨ ਸਿਹਰਾ ਪਲੱਸ ਮਾਨ ਸਿਹਰਾ, ਇਹ ਦੋ ਹੈਗੇ ਜੋ ਖਰੋਸ਼ਠੀ ਲਿਪੀ ਦੇ ਵਿੱਚ ਆ। ਠੀਕ ਆ? ਇਹ ਰਾਜੇ ਪਾਕਿਸਤਾਨ ਦੇ ਵਿੱਚ ਪੈਂਦੀ ਹੈ। ਖਰੋਸ਼ਠੀ ਲਿਪੀ ਹੈ ਜਿਹੜੀ ਉਹ ਪਾਕਿਸਤਾਨ ਦੇ ਨਾਲ ਸੰਬੰਧਿਤ ਆ। ਬ੍ਰਹਮੀ ਲਿਪੀ ਹੈ ਜਿਹੜੀ ਉਹ ਭਾਰਤ ਦੇ ਨਾਲ ਸੰਬੰਧਿਤ ਆ। ਅਰਮਾਇਕ ਲਿਪੀ ਹੈ ਜਿਹੜੀ ਇਹ ਈਰਾਨ ਦੇ ਨਾਲ ਸੰਬੰਧਿਤ ਹੈ ਰਾਜੇ, ਤੇ ਜਿਹੜੀ ਗ੍ਰੀਕ ਲਿਪੀ ਹੈ ਯੂਨਾਨ ਦੇ ਨਾਲ ਸੰਬੰਧਿਤ ਆ। ਠੀਕ ਆ? ਤਾਂ ਪਾਕਿਸਤਾਨ ਦੇ ਵਿੱਚ ਦੋ ਅਭਿਲੇਖ ਸ਼ਾਹਬਾਜ਼ਗੜੀ ਤੇ ਮਾਨਸਹਿਰਾ ਪੈਂਦੇ ਰਾਜੇ, ਤੇ ਇਹਨਾਂ ਦੀ ਜਿਹੜੀ ਲਿਪੀ ਆ ਉਹ ਖਰੋਸ਼ਠੀ ਲਿਪੀ ਆ। ਕਿਹੜੇ ਸ਼ਾਸਕ ਨੂੰ ਅਮਿੱਤਰ ਘਾਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਚੰਦਰਗੁਪਤ, ਬਿੰਦੂਸਾਰ, ਅਸ਼ੋਕ ਤੇ ਦਸ਼ਰਥ। ਇਹਨਾਂ ਦੇ ਵਿੱਚੋਂ ਦੱਸਣਾ ਕਿਹੜੇ ਸ਼ਾਸਕ ਨੂੰ ਅਮਿੱਤਰ ਘਾਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਅਮਿੱਤਰ ਘਾਤ ਕਿਹਨੂੰ ਕਹਿੰਦੇ ਆ ਬਈ, ਦੱਸੋ। ਹਾਂਜੀ ਰਾਜੇ, ਬਿੰਦੂਸਾਰ ਨੂੰ ਅਮਿੱਤਰ ਘਾਤ ਕਿਹਾ ਜਾਂਦਾ। ਮਿੱਤਰ ਘਾਤ ਮਿੱਤਰਾਂ ਦਾ ਘਾਣ ਕਰਨ ਵਾਲਾ, ਮਿੱਤਰਾਂ ਦਾ ਵੈਰੀ, ਦੁਸ਼ਮਣਾਂ ਦਾ ਮੈਰੀ ਵੈਰੀ ਰਾਜੇ, ਦੁਸ਼ਮਣਾਂ ਦਾ ਨਾਸ਼ ਕਰਨ ਵਾਲਾ ਮਿੱਤਰ ਘਾਤ ਹੁੰਦਾ। ਤੇ ਇਹ ਉਪਾਧੀ ਕਿਹਨੂੰ ਦਿੱਤੀ ਗਈ ਸੀ? ਬਿੰਦੂਸਾਰ ਨੂੰ। ਕਿਸ ਦੇ ਅਨੁਸਾਰ ਭਾਰਤੀ ਸਮਾਜ ਸੱਤ ਵਰਗਾਂ ਵਿੱਚ ਵੰਡਿਆ ਗਿਆ ਸੀ? ਕੌਟਲਿਆ, ਮੈਗਸਥਨੀਜ਼, ਕਾਲੀਦਾਸ ਜਾਂ ਦਸ਼ਰਥ? ਤਾਂ ਇੱਥੇ ਦੱਸਣਾ ਰਾਜੇ, ਕਿਹਦੇ ਅਨੁਸਾਰ ਜਿਹੜਾ ਹੈਗਾ ਮੌਰਿਆ ਸਾਮਰਾਜ ਹੈ ਜਿਹੜਾ ਉਹ ਸੱਤ ਜਮਾਤਾਂ ਦੇ ਵਿੱਚ ਜਾਂ ਸੱਤ ਵਰਗਾਂ ਦੇ ਵਿੱਚ ਵੰਡਿਆ ਹੋਇਆ ਸੀ?
ਹਾਂਜੀ ਰਾਜੇ, ਮੈਗਸਥਨੀਜ਼। ਇਹਨੇ ਆਪਣੀ ਬੁੱਕ ਇੰਡੀਕਾ ਦੇ ਵਿੱਚ ਕਿਹਾ ਸੀਗਾ ਕਿ ਜਿਹੜਾ ਭਾਰਤੀ ਸਮਾਜ ਹੈਗਾ ਉਹ ਸੱਤ ਵਰਗਾਂ ਦੇ ਵਿੱਚ ਵੰਡਿਆ ਹੋਇਆ ਸੀ। ਮੈਨੂੰ ਲੱਗਦਾ ਮੈਂ ਤੁਹਾਨੂੰ ਉੱਥੇ ਜਦੋਂ ਥਿਊਰੀ ਕੀਤੀ, ਉੱਥੇ ਨਾ ਮੈਂ ਅੱਠ ਲਿਖਤਾ ਸੀ, ਤੇ ਮਾੜਾ ਜਿਹਾ ਠੀਕ ਕਰ ਲਿਓ ਰਾਜੇ। ਤਾਂ ਇਹ ਵੰਡ ਰਾਜੇ ਸਮਾਜਿਕ ਵੰਡ ਦੀ ਥਾਂ ਤੇ ਆਰਥਿਕ ਵੰਡ ਸੀਗੀ। ਜਿਹੜੀ ਇਹ ਵੰਡ ਕੀਤੀ ਸੀ ਨਾ ਇਹਨੇ, ਆਰਥਿਕ ਕੀਤੀ ਸੀ, ਭਾਵ ਧੰਦਿਆਂ ਦੇ ਆਧਾਰ ਤੇ ਕੀਤੀ ਸੀ ਇਹਨੇ, ਵੀ ਕਿਹੜੇ ਕਿਹੜੇ ਕਿੱਤੇ ਅਪਣਾਏ ਗਏ ਸੀ, ਉਹਨਾਂ ਦੇ ਆਧਾਰ ਤੇ ਵੰਡ ਕੀਤੀ ਸੀ। ਜਿਵੇਂ ਦਾਰਸ਼ਨਿਕ, ਕਿਸਾਨ, ਸ਼ਿਕਾਰੀ, ਸੈਨਿਕ, ਵਪਾਰੀ ਤੇ ਸ਼ਿਲਪਕਾਰ, ਮੰਤਰੀ, ਭੇਡ ਬੱਕਰੀਆਂ ਚਰਾਉਣ ਵਾਲੇ, ਇਸ ਤਰ੍ਹਾਂ ਇਹਨੇ ਵੰਡ ਕੀਤੀ ਸੀਗੀ। ਮੈਗਸਥਨੀਜ਼ ਨੇ ਆਪਣੀ ਬੁੱਕ ਇੰਡੀਕਾ ਦੇ ਵਿੱਚ ਇਹ ਜਿਹੜੀ ਵੰਡ ਆ ਉਹ ਕੀਤੀ ਸੀ। ਕੌਟਲਿਆ ਨੇ ਰਾਜੇ ਚਾਰ ਜਾਤਾਂ ਦੇ ਵਿੱਚ ਵੰਡਿਆ ਦੱਸਿਆ ਸੀਗਾ, ਬ੍ਰਾਹਮਣ, ਕਸ਼ੱਤਰੀ, ਵੈਸ਼ ਤੇ ਸ਼ੂਦਰ। ਇਹਨਾਂ ਵਿੱਚੋਂ ਕੌਣ ਮੌਰਿਆ ਵੰਸ਼ ਦਾ ਆਖਰੀ ਸ਼ਾਸਕ ਸੀ? ਕੁਨਾਲ, ਦਸ਼ਰਥ, ਬ੍ਰਿਹਦਰਥ, ਸੰਪ੍ਰਿਤ। ਤਾਂ ਕੌਣ ਸੀ ਰਾਜੇ ਜੋ ਮੌਰਿਆ ਵੰਸ਼ ਦਾ ਆਖਰੀ ਰਾਜਾ ਸੀ? ਹਾਂਜੀ, ਤਾਂ ਬ੍ਰਿਹਦਰਥ ਜੋ ਉਹ ਮੌਰਿਆ ਵੰਸ਼ ਦਾ ਆਖਰੀ ਰਾਜਾ ਸੀ। ਅਸ਼ੋਕ ਤੋਂ ਬਾਅਦ ਕੌਣ ਬੈਠਦਾ ਰਾਜੇ? ਕੁਨਾਲ। ਕੁਨਾਲ ਤੋਂ ਬਾਅਦ ਅਸ਼ੋਕ ਦਾ ਜਿਹੜਾ ਪੋਤਾ ਹੈਗਾ ਦਸ਼ਰਥ, ਉਹ ਬੈਠਦਾ। ਫੇਰ ਰਾਜੇ ਸੰਪ੍ਰਤੀ ਬੈਠਦਾ ਹੈਗਾ। ਸੰਪ੍ਰਤੀ ਤੋਂ ਬਾਅਦ ਸ਼ਾਲ ਸ਼ਕ ਆਉਂਦਾ, ਸ਼ਾਲ ਸ਼ਕ ਤੋਂ ਬਾਅਦ ਬ੍ਰਿਹਦਰਥ ਆਉਂਦਾ। ਠੀਕ ਆ। ਮੌਰਿਆ ਸਮਰਾਟ ਬਿੰਦੂਸਾਰ ਨਿਮਨਲਿਖਤ ਵਿੱਚੋਂ ਕਿਸ ਧਰਮ ਦੇ ਅਨੁਯਾਈ ਸੀ? ਯਾਨੀ ਕਿ ਇੱਥੇ ਦੱਸਣਾ ਰਾਜੇ ਕਿ ਜਿਹੜਾ ਬਿੰਦੂਸਾਰ ਆ ਉਹਨੇ ਕਿਹੜੇ ਧਰਮ ਨੂੰ ਅਪਣਾਇਆ ਸੀ? ਵੈਦਿਕ ਧਰਮ, ਬੁੱਧ ਧਰਮ, ਜੈਨ ਧਰਮ, ਆਜੀਵਕ। ਕਿਹੜੇ ਧਰਮ ਨੂੰ ਅਪਣਾਇਆ ਸੀ ਰਾਜੇ ਬਿੰਦੂਸਾਰ ਦਾ ਦੱਸਣਾ ਇੱਥੇ। ਹਾਂਜੀ, ਆਜੀਵਕ ਧਰਮ ਨੂੰ ਅਪਣਾਇਆ ਸੀ। ਚੰਦਰਗੁਪਤ ਮੌਰਿਆ ਨੇ ਰਾਜੇ ਜੈਨ ਧਰਮ ਨੂੰ, ਅਸ਼ੋਕ ਨੇ ਬੁੱਧ ਧਰਮ ਨੂੰ ਤੇ ਜਿਹੜਾ ਬਿੰਦੂਸਾਰ ਆ ਉਹਨੇ ਆਜੀਵਕ ਧਰਮ, ਯਾਨੀ ਕਿ ਇੱਕ ਹੀ ਵੰਸ਼ ਦੇ ਵਿੱਚ ਜਿਹੜੇ ਤਿੰਨ ਧਰਮਾਂ ਨੂੰ ਅਪਣਾਇਆ ਗਿਆ। ਠੀਕ ਆ। ਕਿਸ ਨੇ ਆਪਣੀ ਪੁਸਤਕ ਵਿੱਚ ਮੌਰਿਆ ਸਾਮਰਾਜ ਦੇ ਵਿਭਿੰਨ ਵਿਭਾਗਾਂ ਦੇ ਅਧਿਕਾਰੀਆਂ ਤੇ ਕਾਰਜਾਂ ਦਾ ਵਰਣਨ ਕੀਤਾ ਹੈ? ਵਿਭਿੰਨ ਵਿਭਾਗਾਂ ਦੇ ਅਧਿਕਾਰੀ ਤੇ ਕਾਰਜਾਂ ਦਾ ਜਿਹੜਾ ਵਰਣਨ ਕੀਤਾ, ਇਹ ਦੱਸਣਾ ਰਾਜੇ। ਆਨਸਰ ਕਰੋ। ਚਾਣਕਿਆ ਨੇ, ਕਲਹਨ ਨੇ, ਮੈਗਸਥਨੀਜ਼ ਨੇ, ਪਾਲਿਨੀ ਨੇ। ਚਾਣਕਿਆ, ਕਲਹਨ, ਮੈਗਸਥਨੀਜ਼, ਪਾਣਨੀ। ਕਿਹਨੇ ਕੀਤਾ? ਹਾਂਜੀ, ਤਾਂ ਚਾਣਕਿਆ ਨੇ ਕੀਤਾ ਰਾਜੇ। ਇਹਦੀ ਬੁੱਕ ਆ ਅਰਥ ਸ਼ਾਸਤਰ, ਜਿਹਦਾ ਵਿਸ਼ਾ ਹੈਗਾ ਰਾਜਨੀਤੀ ਸ਼ਾਸਤਰ। ਬੁੱਕ ਦਾ ਨਾਂ ਅਰਥ ਸ਼ਾਸਤਰ ਹੈ ਰਾਜੇ, ਤੇ ਪੇਸ਼ ਇਹਦੇ ਵਿੱਚ ਜਿਹੜਾ ਹੈਗਾ ਰਾਜਨੀਤਿਕ ਵਿਵਸਥਾ ਨੂੰ ਕੀਤਾ ਗਿਆ। ਤਾਂ ਇਹ ਰਾਜਨੀਤਿਕ ਵਿਵਸਥਾ ਹੀ ਆ ਗਈ ਨਾ ਉਹਦੇ ਸਾਮਰਾਜ ਦੇ ਵਿੱਚ, ਜਿਹੜੇ ਅਲੱਗ-ਅਲੱਗ ਵਿਭਾਗ ਹੋ ਗਏ ਉਹਨਾਂ ਬਾਰੇ, ਫਿਰ ਉਹਨਾਂ ਨਾਲ ਸੰਬੰਧਿਤ ਅਧਿਕਾਰੀ ਹੋ ਗਏ ਤੇ ਉਹਨਾਂ ਦੇ ਜਿਹੜੇ ਕਾਰਜ ਹੋ ਗਏ ਉਹਨਾਂ ਬਾਰੇ ਦੱਸਣਾ। ਤਾਂ ਇਹ ਚਾਣਕਿਆ ਦੀ ਬੁੱਕ ਅਰਥ ਸ਼ਾਸਤਰ ਦੇ ਵਿੱਚ। ਚੰਦਰਗੁਪਤ ਦਾ ਯੁੱਧ ਨੰਦ ਵੰਸ਼ ਦੇ ਕਿਸ ਸ਼ਾਸਕ ਨਾਲ ਹੋਇਆ? ਮਹਾਨੰਦ, ਮਹਾਪਦਮਾਨੰਦ, ਘਨਾਨੰਦ ਜਾਂ ਦਇਆਨੰਦ? ਤਾਂ ਕਿਹਦੇ ਨਾਲ ਹੋਇਆ ਸੀ ਰਾਜੇ? ਚੰਦਰਗੁਪਤ ਮੌਰਿਆ ਦਾ ਯੁੱਧ ਨੰਦ ਵੰਸ਼ ਦੇ ਕਿਸ ਸ਼ਾਸਕ ਨਾਲ ਹੋਇਆ? ਚੰਦਰਗੁਪਤ ਮੌਰਿਆ ਦਾ ਯੁੱਧ, ਨਹੀਂ ਰਾਜੇ, ਇਹ ਨਹੀਂਗਾ। ਚੰਦਰਗੁਪਤ ਮੌਰਿਆ ਦਾ ਯੁੱਧ ਨੰਦ ਵੰਸ਼ ਦੇ ਕਿਸ ਸ਼ਾਸਕ ਨਾਲ ਹੋਇਆ? ਤਾਂ ਇਹ ਹੋਇਆ ਸੀਗਾ ਰਾਜੇ ਘਨਾਨੰਦ ਦੇ ਨਾਲ। ਨੰਦ ਵੰਸ਼ ਦੇ ਆਖਰੀ ਰਾਜੇ ਘਨਾਨੰਦ ਨੂੰ ਹਰਾ ਕੇ ਜਿਹੜਾ ਚੰਦਰਗੁਪਤ ਮੌਰਿਆ, ਉਹਨੇ ਮੌਰਿਆ ਵੰਸ਼ ਦੀ ਨੀਂਹ ਰੱਖੀ ਸੀ। ਕਿਹਦੀ ਸਹਾਇਤਾ ਦੇ ਨਾਲ? ਆਪਣੇ ਪ੍ਰਧਾਨ ਮੰਤਰੀ ਕੌਟਲਿਆ ਦੀ ਸਹਾਇਤਾ ਦੇ ਨਾਲ। ਕੌਟਲਿਆ ਦੇ ਨਾਂ ਰਾਜੇ ਵਿਸ਼ਨੂਗੁਪਤ ਵੀ ਲਿਖਿਆ ਆ ਸਕਦਾ ਤੇ ਚਾਣਕਿਆ ਵੀ ਲਿਖਿਆ ਆ ਸਕਦਾ, ਠੀਕ ਆ। ਇਹ ਵਿਸ਼ਨੂੰ ਕੌਟਲਿਆ ਦੇ ਨਾਮ ਹੀ ਸੀ। ਤੇ ਉਸ ਤੋਂ ਪਹਿਲਾਂ ਜਿਹੜਾ ਘਨਾਨੰਦ ਦੇ ਦਰਬਾਰ ਦੇ ਵਿੱਚ ਸੀਗਾ ਤੇ ਘਨਾਨੰਦ ਨੇ ਉਹਨੂੰ ਉੱਥੇ ਅਪਮਾਨਿਤ ਕੀਤਾ ਸੀ, ਤਾਂ ਉਸੇ ਅਪਮਾਨ ਦਾ ਬਦਲਾ ਲੈਣ ਵਾਸਤੇ ਜਿਹੜਾ ਕੌਟਲਿਆ ਹੈਗਾ, ਉਹਨੇ ਚੰਦਰਗੁਪਤ ਮੌਰਿਆ ਦੀ ਸਹਾਇਤਾ ਕੀਤੀ ਸੀਗੀ ਮੌਰਿਆ ਵੰਸ਼ ਨੂੰ ਸਥਾਪਿਤ ਕਰਨ ਦੇ ਵਿੱਚ। ਅਸ਼ੋਕ ਨੇ ਕਿਸ ਯੁੱਧ ਤੋਂ ਬਾਅਦ ਬੁੱਧ ਧਰਮ ਨੂੰ ਅਪਣਾਇਆ? ਅਸ਼ੋਕ ਨੇ ਕਿਸ ਯੁੱਧ ਤੋਂ ਬਾਅਦ ਬੁੱਧ ਧਰਮ ਨੂੰ ਅਪਣਾਇਆ? ਮਗਧ ਯੁੱਧ, ਜੇਲਮ ਯੁੱਧ, ਕਲਿੰਗ ਯੁੱਧ, ਕਰਨਾਟਕ ਯੁੱਧ। ਤੇ ਇੱਥੇ ਦੱਸਣਾ ਰਾਜੇ, ਕਿਹੜਾ ਯੁੱਧ ਹੋਇਆ ਸੀ ਜਿਹਦੇ ਬਾਅਦ ਜਿਹੜਾ ਹੈਗਾ ਅਸ਼ੋਕ ਦਾ ਹਿਰਦਾ ਜਿਹੜਾ ਬਦਲ ਗਿਆ ਸੀਗਾ? ਮਗਧ ਯੁੱਧ, ਜੇਲਮ ਯੁੱਧ, ਕਲਿੰਗ ਯੁੱਧ ਜਾਂ ਕਰਨਾਟਕ ਯੁੱਧ? ਹਾਂਜੀ ਰਾਜੇ, ਕਲਿੰਗ ਦਾ ਯੁੱਧ ਹੋਇਆ ਸੀਗਾ, ਜਿਹਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਜਾਨੀ ਨੁਕਸਾਨ ਹੋਇਆ ਸੀ। ਤਾਂ ਉਸੇ ਜਿਹੜਾ ਹੈਗਾ ਖੂਨ ਖਰਾਬੇ ਨੂੰ ਦੇਖ ਕੇ ਅਸ਼ੋਕ ਨੇ ਜਿਹੜਾ ਬਾਅਦ ਵਿੱਚ ਬੁੱਧ ਧਰਮ ਨੂੰ ਅਪਣਾ ਲਿਆ ਸੀ। ਬੁੱਧ ਧਰਮ ਨੂੰ ਅਪਣਾਉਣ ਤੋਂ ਪਹਿਲਾਂ ਉਹ ਕਾਹਦਾ ਉਪਾਸਕ ਸੀ? ਸ਼ਿਵ ਦਾ ਉਪਾਸਕ ਸੀ। ਚੰਦਰਗੁਪਤ ਕਿਸ ਧਰਮ ਦਾ ਅਨੁਯਾਈ ਸੀ? ਚੰਦਰਗੁਪਤ ਮੌਰਿਆ ਦਾ ਧਰਮ ਦੱਸਣਾ ਰਾਜੇ। ਵੈਦਿਕ ਧਰਮ ਸੀਗਾ, ਜੈਨ ਧਰਮ ਸੀ, ਬੁੱਧ ਧਰਮ ਸੀ ਜਾਂ ਕੋਈ ਨਹੀਂ ਸੀ? ਚੰਦਰਗੁਪਤ ਮੌਰਿਆ ਦਾ ਧਰਮ ਕਿਹੜਾ ਸੀਗਾ ਬਈ? ਚੰਦਰਗੁਪਤ ਮੌਰਿਆ, ਨਹੀਂ, ਵੈਦਿਕ ਧਰਮ ਨਹੀਂ ਸੀ। ਚੰਦਰਗੁਪਤ ਜੈਨ ਧਰਮ ਨਾਲ ਸੰਬੰਧਿਤ ਸੀ ਰਾਜੇ। ਅਸ਼ੋਕ ਬੁੱਧ ਧਰਮ ਦੇ ਨਾਲ ਤੇ ਬਿੰਦੂਸਾਰ ਆ ਜਿਹੜਾ ਉਹ ਆਜੀਵਕ ਧਰਮ ਦੇ ਨਾਲ। ਤਿੰਨ ਹੀ ਰਾਜੇ ਫੇਮਸ ਆ, ਤਿੰਨਾਂ ਦਾ ਅਲੱਗ-ਅਲੱਗ ਧਰਮ। ਅਸ਼ੋਕ ਮਹਾਨ ਦਾ ਸੰਬੰਧ ਕਿਸ ਰਾਜਵੰਸ਼ ਨਾਲ ਹੈ? ਅਸ਼ੋਕ ਮਹਾਨ ਦਾ ਸੰਬੰਧ ਕਿਸ ਰਾਜਵੰਸ਼ ਨਾਲ ਹੈ? ਕਿਹੜੇ ਵੰਸ਼ ਦਾ ਰਾਜਾ ਰਾਜੇ ਉਹ? ਹਰਯਕ ਵੰਸ਼ ਦਾ, ਮੌਰਿਆ ਵੰਸ਼ ਦਾ, ਸ਼ਿਸ਼ੂਨਾਗ ਵੰਸ਼ ਦਾ ਜਾਂ ਸ਼ੁੰਗ ਵੰਸ਼ ਦਾ? ਚੰਦਰਗੁਪਤ ਮੌਰਿਆ ਕਿਹੜੇ ਰਾਜ ਦੇ ਨਾਲ ਸੰਬੰਧਿਤ, ਰਾਜ ਘਰਾਣੇ ਦੇ ਨਾਲ ਰਾਜੇ? ਅਸ਼ੋਕ ਮਹਾਨ ਕਿਹੜੇ ਰਾਜਵੰਸ਼ ਨਾਲ ਸੰਬੰਧਿਤ ਆ? ਮੌਰਿਆ ਵੰਸ਼ ਦੇ ਨਾਲ। ਅਸ਼ੋਕ ਦੀ ਧੰਮ ਨੀਤੀ ਤੋਂ ਕੀ ਭਾਵ ਹੈ? ਅਹਿੰਸਾ, ਦਾਨ, ਦਇਆ ਜਾਂ ਸਾਰੇ? ਜਿਹੜੀ ਅਸ਼ੋਕ ਦੀ ਧੰਮ ਨੀਤੀ ਹੈ ਰਾਜੇ, ਉਹਦੇ ਤੋਂ ਕੀ ਭਾਵ ਆ? ਅਹਿੰਸਾ, ਦਾਨ, ਦਇਆ ਜਾਂ ਸਾਰੇ? ਤਾਂ ਇਹ ਸਾਰੇ ਆਉਣਗੇ ਰਾਜੇ। ਧੰਮ ਨੀਤੀ ਭਾਵ ਜਿਹੜਾ ਉਹਨੇ ਬੁੱਧ ਧਰਮ ਅਪਣਾਇਆ ਸੀਗਾ, ਜਿਹੜੇ ਧੰਮ ਨੀਤੀ ਦੇ ਸਿਧਾਂਤ ਸੀ ਉਹਨਾਂ ਨੂੰ, ਤੇ ਜੋ ਬੁੱਧ ਧਰਮ ਦੇ ਸਿਧਾਂਤ ਆ ਉਹੀ ਉਹਦੇ ਧੰਮ ਦੇ ਸਿਧਾਂਤ ਆ। ਤਾਂ ਅਹਿੰਸਾ, ਦਾਨ, ਦਇਆ ਇਹ ਸਾਰੇ ਬੁੱਧ ਦੇ ਸਿਧਾਂਤ ਆ ਤੇ ਉਹਦੇ ਧੰਮ ਦੇ ਵੀ।
ਇੰਡੀਕਾ ਦੇ ਲੇਖਕ ਦਾ ਨਾਮ ਦੱਸੋ। ਇੰਡੀਕਾ ਜਿਹੜੀ ਪੁਸਤਕ ਹੈ ਰਾਜੇ, ਉਹ ਕਿਹਨੇ ਲਿਖੀ ਹੈ, ਇਹ ਦੱਸਣਾ। ਅਲਬਰੂਨੀ ਨੇ, ਜਸਟਿਨ ਨੇ, ਮੈਗਸਥਨੀਜ਼ ਨੇ ਜਾਂ ਚਾਣਕਿਆ ਨੇ? ਇੰਡੀਕਾ ਬੁੱਕ ਦੇ ਲੇਖਕ ਦਾ ਨਾਮ ਦੱਸਣਾ ਬਈ। ਹਾਂਜੀ, ਮੈਗਸਥਨੀਜ਼ ਨੇ ਲਿਖੀ ਸੀਗੀ। ਮੈਗਸਥਨੀਜ਼ ਮੈਗਸਥਨੀਜ਼ ਹੈ ਜਿਹੜਾ ਰਾਜੇ, ਇਹ ਇਹ ਚੰਦਰਗੁਪਤ ਮੌਰਿਆ ਦੇ ਦਰਬਾਰ ਦੇ ਵਿੱਚ ਆਇਆ ਸੀ ਇੱਕ ਭਾਸ਼ਾ ਅਨੁਵਾਦਕ ਦੇ ਰੂਪ ਵਿੱਚ। ਚੰਦਰਗੁਪਤ ਮੌਰਿਆ ਦੇ ਸਾਮਰਾਜ ਦੇ ਵਿੱਚ ਆਇਆ ਸੀਗਾ ਇੱਕ ਭਾਸ਼ਾ ਅਨੁਵਾਦਕ ਦੇ ਰੂਪ ਵਿੱਚ। ਜਦੋਂ ਇਹਦਾ ਹੈਲੇਨਾ ਨਾਲ ਵਿਆਹ ਹੋਇਆ ਸੀਗਾ, ਉਸ ਤੋਂ ਬਾਅਦ ਜਿਹੜਾ ਇਹ ਭਾਸ਼ਾ ਅਨੁਵਾਦਕ ਦੇ ਰੂਪ ਦੇ ਵਿੱਚ ਆਇਆ ਸੀ। ਬਲੀ ਤੇ ਭਾਗ ਸੰਬੰਧਿਤ ਹਨ। ਬਲੀ ਤੇ ਭਾਗ ਸੰਬੰਧਿਤ ਹਨ ਕਾਹਦੇ ਨਾਲ ਸੰਬੰਧਿਤ ਹੈ ਰਾਜੇ? ਸੈਨਿਕ ਵਿਭਾਗ ਦੇ ਨਾਲ, ਗੁਪਤ ਵਿਭਾਗ ਦੇ ਨਾਲ, ਰਾਜਸਵ ਵਿਭਾਗ ਦੇ ਨਾਲ ਜਾਂ ਨੰਦ ਵਿਭਾਗ ਦੇ ਨਾਲ? ਬਲੀ ਤੇ ਭਾਗ ਦਾ ਸੰਬੰਧ ਕਾਹਦੇ ਨਾਲ ਆ ਬਈ? ਸੈਨਿਕ ਵਿਭਾਗ, ਗੁਪਤ ਵਿਭਾਗ, ਰਾਜਸਵ ਵਿਭਾਗ ਜਾਂ ਨੰਦ ਵਿਭਾਗ? ਹਾਂਜੀ ਰਾਜੇ, ਇਹ ਰਾਜਸਵ ਵਿਭਾਗ ਦੇ ਨਾਲ ਸੰਬੰਧਿਤ ਆ, ਯਾਨੀ ਕਿ ਭੂਮੀ ਨਾਲ ਸੰਬੰਧਿਤ ਆ। ਬਲੀ ਤੇ ਭਾਗ ਜਿਹੜੇ ਹੈਗੇ ਦੋਨੋਂ ਕਰ ਆ ਰਾਜੇ ਮੌਰਿਆ ਸਾਮਰਾਜ ਦੇ ਸਮੇਂ ਲਏ ਜਾਣ ਵਾਲੇ, ਤਾਂ ਇਹ ਰਾਜਸਵ ਵਿਭਾਗ ਦੇ ਨਾਲ ਸੰਬੰਧਿਤ ਆ। ਸ਼੍ਰੀਲੰਕਾ ਵਿੱਚ ਬੁੱਧ ਧਰਮ ਦੇ ਪ੍ਰਚਾਰ ਲਈ ਕੌਣ ਗਿਆ? ਬੁੱਧ ਧਰਮ ਦੇ ਪ੍ਰਚਾਰ ਲਈ ਸ਼੍ਰੀਲੰਕਾ ਦੇ ਵਿੱਚ ਕੌਣ ਗਿਆ ਸੀ ਰਾਜੇ? ਅਸ਼ੋਕ ਗਿਆ ਸੀ, ਸੰਘਮਿੱਤਰਾ ਗਈ ਸੀ, ਮਹਿੰਦਰ ਜਾਂ ਦੋ ਤੇ ਤਿੰਨ ਦੋਵੇਂ? ਤਾਂ ਕੌਣ ਗਿਆ ਸੀ ਬਈ? ਹਾਂਜੀ, ਦੋ ਤੇ ਤਿੰਨ ਦੋਵੇਂ ਸਹੀ ਆ। ਅਸ਼ੋਕ ਨੇ ਆਪਣੇ ਪੁੱਤਰ ਤੇ ਪੁੱਤਰੀ ਦੋਨਾਂ ਨੂੰ ਜਿਹੜਾ ਸ਼੍ਰੀਲੰਕਾ ਦੇ ਵਿੱਚ ਸ਼੍ਰੀਲੰਕਾ ਦੇ ਵਿੱਚ ਬੁੱਧ ਧਰਮ ਦਾ ਪ੍ਰਚਾਰ ਕਰਨ ਲਈ ਮਹਾਮਾਤਰ ਜਿਹੜੇ ਨਿਯੁਕਤ ਕੀਤਾ ਗਿਆ ਸੀ। ਅਸ਼ੋਕ ਦੇ ਸ਼ਿਲਾਲੇਖ ਪੜ੍ਹਨ ਵਾਲਾ ਪਹਿਲਾ ਅੰਗਰੇਜ਼ ਕੌਣ ਸੀ? ਕਿਸ ਅੰਗਰੇਜ਼ ਨੇ ਰਾਜੇ ਅਸ਼ੋਕ ਦੇ ਜਿਹੜੇ ਸ਼ਿਲਾਲੇਖ ਆ ਉਹਨਾਂ ਨੂੰ ਸਭ ਤੋਂ ਪਹਿਲਾਂ ਪੜ੍ਹਿਆ? ਜੌਨ ਟਾਵਰ ਨੇ, ਹੈਰੀ ਸਮਿਥ ਨੇ, ਚਾਰਲਸ ਮਿਟਕਾਫ ਨੇ, ਜੇਮਸ ਪ੍ਰਿੰਸਪ ਨੇ। ਹਾਂਜੀ, ਜੇਮਸ ਪ੍ਰਿੰਸਪ ਨੇ ਜਿਹੜਾ ਉਹਨੇ ਸਭ ਤੋਂ ਪਹਿਲਾਂ ਅਸ਼ੋਕ ਦੇ ਸ਼ਿਲਾਲੇਖਾਂ ਨੂੰ ਪੜ੍ਹਿਆ ਸੀ। ਮੈਗਸਥਨੀਜ਼ ਕਿਸ ਦੇ ਦਰਬਾਰ ਵਿੱਚ ਆਇਆ ਸੀ? ਅਸ਼ੋਕ, ਹਰਸ਼ਵਰਧਨ, ਚੰਦਰਗੁਪਤ ਮੌਰਿਆ ਜਾਂ ਕਨਿਸ਼ਕ? ਤਾਂ ਇਹ ਚੰਦਰਗੁਪਤ ਮੌਰਿਆ ਦੇ ਦਰਬਾਰ ਵਿੱਚ ਆਇਆ ਸੀ। ਹੂੰ ਚੰਦਰਗੁਪਤ ਮੌਰਿਆ ਦੇ ਦਰਬਾਰ ਵਿੱਚ ਆਇਆ ਸੀ ਮੈਗਸਥਨੀਜ਼ ਰਾਜੇ। ਜਦੋਂ ਚੰਦਰਗੁਪਤ ਮੌਰਿਆ ਦੀ ਮੈਰਿਜ ਹੋਈ ਸੀ ਤਾਂ ਉਸ ਸਮੇਂ ਤੇ ਆਇਆ ਸੀਗਾ ਇਹ, ਜਦੋਂ ਹੈਲੇਨਾ ਦੇ ਨਾਲ ਇੱਕ ਭਾਸ਼ਾ ਅਨੁਵਾਦਕ ਦੇ ਰੂਪ ਦੇ ਵਿੱਚ ਜਿਹੜਾ ਹੈਗਾ ਇਹਨੂੰ ਭੇਜਿਆ ਗਿਆ ਸੀ।
ਇਹਦੀ ਬੁੱਕ ਦਾ ਨਾਮ ਆ ਰਾਜੇ ਇੰਡੀਕਾ। ਤਿੰਨ ਸੌ ਚਾਰ ਈਸਵੀ ਦੇ ਵਿੱਚ ਆਇਆ ਸੀ ਇਹ। ਜਦੋਂ ਤਿੰਨ ਸੌ ਪੰਜ ਦੇ ਵਿੱਚ ਜਿਹੜਾ ਸਿਕੰਦਰ ਦਾ ਸੈਲੂਕਸ ਨਿਕੇਟਰ ਦੇ ਨਾਲ ਯੁੱਧ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਜਦੋਂ ਉਹ ਹਾਰ ਗਿਆ ਸੀ ਤਾਂ ਉਹਨੇ ਆਪਣੀ ਬੇਟੀ ਦਾ ਵਿਆਹ ਇਹਦੇ ਨਾਲ ਕਰਤਾ ਸੀ, ਹੈਲੇਨਾ ਦਾ, ਤੇ ਉਹ ਤਿੰਨ ਸੌ ਚਾਰ ਈਸਵੀ ਪੂਰਬ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜਾ ਉਦੋਂ ਉਹਦੇ ਦੇ ਨਾਲ ਭਾਸ਼ਾ ਅਨੁਵਾਦਕ ਦੇ ਰੂਪ ਦੇ ਵਿੱਚ ਇਹਨੂੰ ਭੇਜਿਆ ਸੀ ਤੇ ਦੋ ਸੌ ਅਠਾਨਵੇਂ ਈਸਵੀ ਪੂਰਬ ਤੱਕ ਭਾਰਤ ਦੇ ਵਿੱਚ ਰਿਹਾ ਸੀਗਾ। ਠੀਕ ਆ। ਤੇ ਇਹਨੇ ਜਿਹੜੀ ਇੰਡੀਕਾ ਬੁੱਕ ਲਿਖੀ ਸੀ ਰਾਜੇ, ਉਹ ਮੌਰਿਆ ਸਾਮਰਾਜ ਦਾ ਜਿਹੜਾ ਰਾਜਨੀਤਿਕ, ਸਮਾਜਿਕ ਤੇ ਆਰਥਿਕ ਜੀਵਨ ਆ, ਉਹਦੇ ਨਾਲ ਸੰਬੰਧਿਤ ਆ। ਅਸ਼ੋਕ ਨੇ ਕਲਿੰਗ ਤੇ ਹਮਲਾ ਕਦੋਂ ਕੀਤਾ? ਦੋ ਸੌ ਸੱਠ ਈਸਵੀ ਪੂਰਬ, ਦੋ ਸੌ ਇਕਾਹਠ ਈਸਵੀ ਪੂਰਬ, ਦੋ ਸੌ ਦੋ ਸੌ ਇਕਾਹਠ ਈਸਵੀ, ਦੋ ਸੌ ਇਕਾਹਠ ਈਸਵੀ ਪੂਰਬ ਜਾਂ ਦੋ ਸੌ ਸੱਠ ਈਸਵੀ? ਤਾਂ ਆਨਸਰ ਕਰੋ ਬਾਈ, ਚੰਦਰਗੁਪਤ ਮੌਰਿਆ ਜਿਹੜਾ ਉਹਨੇ ਕਲਿੰਗ ਤੇ ਹਮਲਾ ਕਦੋਂ ਕੀਤਾ ਸੀਗਾ? ਕਲਿੰਗ ਦਾ ਯੁੱਧ ਕਦੋਂ ਹੋਇਆ ਸੀ, ਇਹ ਦੱਸਣਾ ਬਈ। ਹਾਂਜੀ, ਦੋ ਸੌ ਇਕਾਹਠ ਈਸਵੀ ਪੂਰਬ। ਇਹ ਦੋ ਸੌ ਇਕਾਹਠ ਕੱਲਾ ਈਸਵੀ ਲਿਖਿਆ ਰਾਜੇ ਇੱਥੇ, ਨਾਲ ਪੂਰਬ, ਤਾਂ ਇਸ ਚੀਜ਼ ਨੂੰ ਧਿਆਨ 'ਚ ਰੱਖਣਾ, ਦੋ ਸੌ ਇਕਾਹਠ ਈਸਵੀ ਪੂਰਬ ਦੇ ਵਿੱਚ। ਬਿੰਦੂਸਾਰ ਦਾ ਸਮਕਾਲੀ ਟਾਲਮੀ ਦੂਜਾ ਕਿੱਥੋਂ ਦਾ ਰਹਿਣ ਵਾਲਾ ਸੀ? ਮਿਸਰ, ਸੀਰੀਆ, ਚੀਨ ਜਾਂ ਕੋਈ ਨਹੀਂ? ਤਾਂ ਆਨਸਰ ਕਰੋ ਬਾਈ, ਬਿੰਦੂਸਾਰ ਦਾ ਸਮਕਾਲੀ ਟਾਲਮੀ ਦੂਜਾ ਕਿੱਥੋਂ ਦਾ ਰਹਿਣ ਵਾਲਾ ਸੀ? ਮਿਸਰ ਦਾ, ਸੀਰੀਆ ਦਾ, ਚੀਨ ਦਾ ਜਾਂ ਕੋਈ ਨਹੀਂ? ਮਿਸਰ, ਸੀਰ ਮਿਸਰ, ਸੀਰੀਆ, ਚੀਨ ਜਾਂ ਕੋਈ ਨਹੀਂ। ਨਹੀਂ ਰਾਜੇ, ਚੀਨ ਦਾ ਰਹਿਣ ਵਾਲਾ ਨਹੀਂ ਸੀਗਾ ਇਹ, ਮਿਸਰ ਦਾ ਰਹਿਣ ਵਾਲਾ ਸੀਗਾ। ਤੇ ਧਿਆਨ 'ਚ ਰੱਖਣਾ, ਜੇ ਪੁੱਛ ਲੈਣ ਟਾਲਮੀ ਦੂਜਾ ਜਿਹੜਾ ਉਹ ਕਿਹਦਾ ਸਮਕਾਲੀ ਸੀ? ਬਿੰਦੂਸਾਰ ਦਾ ਸੀ। ਕਿੱਥੋਂ ਦਾ ਰਹਿਣ ਵਾਲਾ ਸੀ? ਮਿਸਰ ਦਾ। ਸੈਰੋ ਸੈਡਰੋਕੋਟਸ ਚੰਦਰਗੁਪਤ ਮੌਰਿਆ ਨੂੰ ਕਿਸ ਨੇ ਕਿਹਾ? ਚੰਦਰਗੁਪਤ ਮੌਰਿਆ ਨੂੰ ਜਿਹੜੀ ਉਪਾਧੀ ਦਿੱਤੀ ਸੀ ਸੈਡਰੋਕੋਟਸ ਦੀ, ਇਹ ਕਿਹਨੇ ਦਿੱਤੀ ਸੀ? ਵਿਲੀਅਮ ਜੋਨਸ ਨੇ, ਸਮਿਥ ਨੇ, ਆਰ ਕੇ ਮੁਖਰਜੀ ਨੇ, ਡੀ ਆਰ ਭੰਡਾਰਨ ਨੇ। ਕਿਹਨੇ ਦਿੱਤੀ ਸੀ ਬਈ ਇਹ ਸੈਡਰੋਕੋਟਸ ਚੰਦਰਗੁਪਤ ਨੂੰ? ਕਿਸ ਨੇ ਕਿਹਾ ਸੀ? ਸੈਡਰੋਕੋਟਸ ਦੀ ਜਿਹੜੀ ਉਪਾਧੀ ਆ ਉਹ ਕਿਹਨੇ ਦਿੱਤੀ ਸੀਗੀ? ਆਨਸਰ ਕਰੋ, ਵਿਲੀਅਮ ਜੋਨਸ ਨੇ ਕੀਤੀ ਸੀਗੀ ਜਾਂ ਸੀਰੀਆ ਦੇ ਹਾਂ ਜਾਂ ਸਮਿਥ ਨੇ ਕੀਤੀ ਸੀ ਜਾਂ ਆਰ ਕੇ ਮੁਖਰਜੀ ਨੇ ਕੀਤੀ ਸੀ ਜਾਂ ਡੀ ਆਰ ਭੰਡਾਰਨ ਨੇ ਦਿੱਤੀ ਸੀ? ਕਿਹਨੇ ਕਿਹਾ ਸੀਗਾ ਬਈ? ਤਾਂ ਰਾਜੇ ਵਿਲੀਅਮ ਜੋਨਸ ਨੇ ਕਿਹਾ ਸੀਗਾ। ਤੇ ਜਸਟਿਨ ਆ ਜਿਹੜਾ ਉਹਨੇ, ਜਿਹੜਾ ਪਲੂਟਾਰਕ ਆ ਰਾਜੇ, ਵਿਲੀਅਮ ਜੋਨਸ ਨੇ ਤਾਂ ਸੈਡਰੋਕੋਟਸ ਕਿਹਾ ਸੀਗਾ, ਜਿਹੜਾ ਪਲੂਟਾਰਕ ਸੀਗਾ, ਪਲੂਟਾਰਕ, ਉਹਨੇ ਐਡਰੋਕੋਟਸ ਕਿਹਾ ਸੀਗਾ।
ਠੀਕ ਹੈ ਨਾ? ਇਹ ਦੋ ਨਾਮ ਦਿੱਤੇ ਗਏ ਸੀਗੇ ਪਲੂਟਾਰਕ ਵੱਲੋਂ ਤੇ ਵਿਲੀਅਮ ਜੋਨਸ ਦੇ ਵੱਲੋਂ। ਅਸ਼ੋਕ ਦੇ ਸਮੇਂ ਬੁੱਧ ਸਭਾ ਕਿਸ ਨਗਰ ਵਿੱਚ ਆਯੋਜਿਤ ਕੀਤੀ ਗਈ? ਮਗਧ ਦੇ ਵਿੱਚ, ਪਾਟਲੀਪੁੱਤਰ ਦੇ ਵਿੱਚ, ਕਸ਼ਮੀਰ ਦੇ ਵਿੱਚ ਜਾਂ ਰਾਜਗ੍ਰਹਿ ਦੇ ਵਿੱਚ? ਕਿੱਥੇ ਕੀਤੀ ਗਈ ਸੀਗੀ? ਅਸ਼ੋਕ ਸਮੇਂ ਬੁੱਧ ਸਭਾ ਕਿਸ ਨਗਰ ਵਿੱਚ ਆਯੋਜਿਤ ਕੀਤੀ ਗਈ? ਕਿੰਨਵੀਂ ਸਭਾ ਹੋਈ ਸੀ ਰਾਜੇ ਅਸ਼ੋਕ ਦੇ ਸਮੇਂ ਦੇ ਵਿੱਚ? ਹਾਂਜੀ, ਤੀਜੀ ਹੋਈ ਸੀਗੀ। ਕਿੱਥੇ ਹੋਈ ਸੀ? ਪਾਟਲੀਪੁੱਤਰ ਦੇ ਵਿੱਚ। ਮਗਧ ਤਾਂ ਰਾਜੇ ਪੈਂਦਾ ਸੀ ਸਾਰੀਆਂ, ਜਿਵੇਂ ਤਿੰਨ ਤਿੰਨੋਂ ਸੀਗੀਆਂ ਜਿਹੜੀਆਂ ਉਹ ਮਗਧ ਦੇ ਅੰਡਰ ਆਉਂਦੀਆਂ ਸੀ, ਤਾਂ ਪਹਿਲੀ ਜਿਹੜੀ ਹੋਈ ਹੈ ਜਿਵੇਂ ਰਾਜਗ੍ਰਹਿ ਦੇ ਵਿੱਚ ਹੋਈ, ਤਾਂ ਉਵੇਂ ਇਹ ਪਾਟਲੀਪੁੱਤਰ ਦੇ ਵਿੱਚ ਹੋਈ ਸੀ। ਜਿਹੜੀ ਚੌਥੀ ਉਹ ਕਸ਼ਮੀਰ ਦੇ ਵਿੱਚ ਹੋਈ ਸੀਗੀ। ਚਾਣਕਿਆ ਦਾ ਹੋਰ ਨਾਂ ਕੀ ਸੀ? ਵਿਸ਼ਨੂਗੁਪਤ, ਰਾਜੇ ਰਾਜਸ਼ੇਖਰ, ਵਿਸ਼ਾਖਾਦੱਤ ਜਾਂ ਰਾਮ ਸੁਆਮੀ? ਮੈਂ ਤੁਹਾਨੂੰ ਦੱਸ ਚੁੱਕੀ ਹਾਂ ਵੀ ਚਾਣਕਿਆ ਦੇ ਜਿਹੜੇ ਹੈਗੇ ਤਿੰਨ ਨਾਮ ਵੇਖਣ ਨੂੰ ਮਿਲਦੇ ਹੈਗੇ ਇਹ, ਚਾਣਕਿਆ, ਕੌਟਲਿਆ ਤੇ ਵਿਸ਼ਨੂਗੁਪਤ। ਤੇ ਇਹਦਾ ਆਨਸਰ ਕੀ ਆ ਜਾਊਗਾ? ਵਿਸ਼ਨੂਗੁਪਤ। ਸਮਝ ਆਈ ਜਾਂਦੀ ਹੈ? ਅਲੈਗਜ਼ੈਂਡਰ ਦੇ ਸੈਨਾਪਤੀ ਸੈਲੂਕਸ ਨਿਕੇਟਰ ਨੂੰ ਕਿਸ ਨੇ ਹਰਾਇਆ ਸੀ? ਜਿਹੜਾ ਅਲੈਗਜ਼ੈਂਡਰ ਦਾ ਸੈਨਾਪਤੀ ਸੀ, ਇਹ ਤੇ ਕੁਐਸਚਨ ਪਹਿਲਾਂ ਤਾਂ ਇਹੀ ਬਣ ਗਿਆ ਰਾਜੇ, ਜਿਹੜਾ ਸੈਲੂਕਸ ਨਿਕੇਟਰ ਹੈ ਉਹ ਕਿਹਦਾ ਸੈਨਾਪਤੀ ਸੀ? ਅਲੈਗਜ਼ੈਂਡਰ ਦਾ। ਤੇ ਇਹਨੂੰ ਕਿਹਨੇ ਹਰਾਇਆ ਸੀ? ਚੰਦਰਗੁਪਤ ਮੌਰਿਆ, ਅਸ਼ੋਕ, ਬਿੰਦੂਸਾਰ ਜਾਂ ਘਨਾਨੰਦ? ਕਿਹਨੇ ਹਰਾਇਆ ਸੀਗਾ? ਹਾਂਜੀ, ਚੰਦਰਗੁਪਤ ਮੌਰਿਆ ਨੇ। ਤਿੰਨ ਸੌ ਪੰਜ ਈਸਵੀ ਪੂਰਬ ਦੇ ਵਿੱਚ ਜਿਹੜਾ ਇਹਨਾਂ ਦਾ ਯੁੱਧ ਹੋਇਆ ਸੀਗਾ, ਜਿਹਦੇ ਵਿੱਚ ਸੈਲੂਕਸ ਨਿਕੇਟਰ ਹਾਰ ਗਿਆ ਸੀ ਤੇ ਇਹਨੇ ਆਪਣੀ ਪੁੱਤਰੀ ਜਿਹੜੀ ਹੈਲਨਾ, ਉਹਦਾ ਵਿਆਹ ਹੈਗਾ ਜਿਹੜਾ ਉਹ ਚੰਦਰਗੁਪਤ ਮੌਰਿਆ ਦੇ ਨਾਲ ਕਰਤਾ ਸੀਗਾ ਤਿੰਨ ਸੌ ਚਾਰ ਈਸਵੀ ਪੂਰਬ ਦੇ ਵਿੱਚ। ਤੇ ਫਿਰ ਇੱਕ ਜਿਵੇਂ ਉਹਨਾਂ ਦੀ ਭਾਸ਼ਾ ਜਿਹੜੀ ਆਪਸ ਦੇ ਵਿੱਚ ਇੱਕ ਦੂਜੇ ਤੋਂ ਅਲੱਗ ਸੀ ਰਾਜੇ, ਇਹ ਪਹਿਲਾ ਅੰਤਰਜਾਤੀ ਵਿਆਹ ਸੀ। ਚੰਦਰਗੁਪਤ ਮੌਰਿਆ ਤੇ ਹੈਲੇਨਾ ਦਾ ਜਿਹੜਾ ਵਿਆਹ ਸੀ ਨਾ, ਉਹ ਪਹਿਲਾ ਵਿਆਹ ਸੀਗਾ ਅੰਤਰਜਾਤੀ। ਤਾਂ ਇਹ ਰਾਜੇ ਆਹ ਇਹਦੇ ਨਾਲ ਵੀ ਭਾਸ਼ਾ ਅਨੁਵਾਦਕ ਦੇ ਰੂਪ ਦੇ ਵਿੱਚ ਕਿਹਨੂੰ ਭੇਜਿਆ ਸੀਗਾ? ਮੈਗਸਥਨੀਜ਼ ਨੂੰ। ਫਿਰ ਰਾਜੇ ਅਸ਼ੋਕ ਦਾ ਰੁਮਨਦੇਈ ਸਤੰਭ ਅੰਤਰਜਾਤੀ ਨਹੀਂ, ਮੈਂ ਅੰਤਰਜਾਤੀ ਨਹੀਂ ਬੋਲਦਾ ਰਾਜੇ, ਅੰਤਰਰਾਸ਼ਟਰੀ ਵਿਆਹ ਸੀ। ਅੰਤਰਰਾਸ਼ਟਰੀ, ਜਾਤੀ ਨਹੀਂ ਰਾਜੇ, ਅੰਤਰਰਾਸ਼ਟਰੀ ਵਿਆਹ ਸੀ, ਕਿਉਂਕਿ ਹੈਲੇਨਾ ਤੇ ਚੰਦਰਗੁਪਤ ਮੌਰਿਆ ਅਲੱਗ-ਅਲੱਗ ਸੀ ਨਾ, ਫਿਰ ਉਹਨਾਂ ਦੀ ਭਾਸ਼ਾ ਵੀ ਤਾਂ ਹੀ ਨਹੀਂ ਮਿਲਦੀ ਸੀ ਤੇ ਤਾਂ ਹੀ ਜਿਹੜਾ ਮੈਗਸਥਨੀਜ਼ ਨੂੰ ਭੇਜਿਆ ਸੀਗਾ। ਬਾਈ ਮਿਸਟੇਕ ਅੰਤਰਜਾਤੀ ਬੋਲਤਾ ਰਾਜੇ, ਅੰਤਰਰਾਸ਼ਟਰੀ ਵਿਆਹ। ਅਸ਼ੋਕ ਦਾ ਰੁਮਨਦੇਈ ਸਤੰਭ ਕੇ ਸੰਬੰਧਿਤ ਹੈ? ਕਿਹਦੇ ਨਾਲ ਸੰਬੰਧਿਤ ਹੈ ਰਾਜੇ? ਬੁੱਧ ਦੇ ਜਨਮ ਨਾਲ ਸੰਬੰਧਿਤ ਆ। ਕਾਹਦੀ ਜਾਣਕਾਰੀ ਮਿਲਦੀ ਹੈ ਰੁਮਨਦੇਈ ਸਤੰਭ ਤੋਂ? ਇਹ ਮੈਂ ਤੁਹਾਨੂੰ ਕਰਾਇਆ ਹੈਗਾ। ਬੁੱਧ ਦੇ ਜਨਮ ਨਾਲ, ਬੁੱਧ ਦੀ ਗਿਆਨ ਪ੍ਰਾਪਤੀ ਦੀ ਜਾਣਕਾਰੀ ਮਿਲਦੀ ਆ, ਬੁੱਧ ਦੇ ਪਹਿਲੇ ਉਪਦੇਸ਼ ਦੀ ਜਾਣਕਾਰੀ ਮਿਲਦੀ ਆ ਜਾਂ ਬੁੱਧ ਦੇ ਸਰੀਰ ਤਿਆਗ ਨਾਲ ਸੰਬੰਧਿਤ ਆ।
ਕਾਹਦੇ ਨਾਲ ਸੰਬੰਧਿਤ ਹੈ ਇਹ? ਬੁੱਧ ਦੇ ਜਨਮ ਦੇ ਨਾਲ ਸੰਬੰਧਿਤ ਹੈ ਰਾਜੇ। ਰੋਮਨ ਦੇ ਜਿਹੜਾ ਸਤੰਭ ਲੇਖ ਆ, ਉਹਦੇ ਤੋਂ ਕਾਹਦੀ ਜਾਣਕਾਰੀ ਮਿਲਦੀ ਆ? ਬੁੱਧ ਦੇ ਜਨਮ ਦੀ, ਕਿ ਉਹ ਲੁੰਬਨੀ ਦੇ ਵਿੱਚ ਹੋਇਆ ਸੀ। ਲਾਸਟ ਕੁਐਸਚਨ ਆ ਬਈ, ਅਸ਼ੋਕ ਨੇ ਆਪਣੇ ਸ਼ਿਲਾਲੇਖ ਲੇਖਾਂ ਵਿੱਚ ਆਪਣੇ ਆਪ ਨੂੰ ਕਿਸ ਨਾਮ ਨਾਲ ਸਨਮਾਨਿਤ ਕੀਤਾ? ਆਪਣੇ ਸ਼ਿਲਾਲੇਖਾਂ ਦੇ ਵਿੱਚ ਅਸ਼ੋਕ ਨੇ ਆਪਣਾ ਨਾਮ ਕੀ ਦੱਸਿਆ? ਚੱਕਰਵਰਤੀ, ਧਰਮਦੇਵ, ਮਹਾਨ ਜਾਂ ਪ੍ਰਿਯਦਰਸ਼ੀ? ਪ੍ਰਿਯਦਰਸ਼ੀ ਰੱਖਿਆ ਰਾਜੇ ਇਹਨੇ ਆਪਣੇ ਜਿਹੜੇ ਸ਼ਿਲਾਲੇਖ ਉਹਨਾਂ ਦੇ ਵਿੱਚ, ਜ਼ਿਆਦਾਤਰ ਸ਼ਿਲਾਲੇਖਾਂ ਦੇ ਵਿੱਚ ਆਪਣਾ ਨਾਮ ਕੀ ਦੱਸਿਆ? ਪ੍ਰਿਯਦਰਸ਼ੀ, ਦੇਵਨਾਮ ਪ੍ਰਿਯਦਰਸ਼ੀ। ਤਾਂ ਇਹ ਸੀ ਰਾਜੇ ਚੰਦਰਗੁਪਤ ਮੌਰਿਆ ਦੇ ਨਾਲ, ਮੌਰਿਆ ਸਾਮਰਾਜ ਦੇ ਨਾਲ ਸੰਬੰਧਿਤ ਐਮਸੀਕਿਊ ਜਿਹੜੇ ਆਪਾਂ ਪੱਚੀ ਕੀਤੇ ਆ। ਆਪਾਂ ਟੋਟਲ ਪਚੱਤਰ ਤੱਕ ਐਮਸੀਕਿਊ ਕਰਾਂਗੇ ਇਸੇ ਟੌਪਿਕ ਤੇ ਰਾਜੇ। ਸਾਰਾ ਟੌਪਿਕ ਹੈ ਜਿਹੜਾ ਤੁਹਾਡਾ ਕਵਰ ਹੋ ਜੂ ਐਮਸੀਕਿਊ ਦੇ ਥਰੂ। ਤਾਂ ਸਾਰਿਆਂ ਨੇ ਜਿਹੜੇ ਕਲਾਸ ਆ ਉਹ ਜ਼ਰੂਰ ਲਗਾਉਣੇ ਆ। ਜੇ ਰਾਜੇ ਕਲਾਸ ਵਧੀਆ ਲੱਗੀ, ਤੁਹਾਨੂੰ ਪ੍ਰੋਪਰ ਸਮਝ ਲੱਗੇ ਆਇਆ, ਜੇ ਤੁਹਾਨੂੰ ਲੱਗਿਆ ਵੀ ਹਾਂ ਤੁਹਾਡਾ ਕੋਈ ਇਸ ਕਲਾਸ ਨੂੰ ਦੇਖਣ ਤੇ ਵੀ ਤੁਹਾਨੂੰ ਕੋਈ ਬੈਨੀਫਿਟ ਹੁੰਦਾ, ਕੰਟੈਂਟ ਵਧੀਆ, ਤੁਹਾਡੀ ਸੈਟਿਸਫੈਕਸ਼ਨ ਹੁੰਦੀ ਆ, ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ, ਆਪਣੇ ਫਰੈਂਡ ਸਰਕਲ ਦੇ ਵਿੱਚ ਲਿੰਕ ਨੂੰ ਸ਼ੇਅਰ ਵੀ ਕਰ ਦਿਆ ਕਰੋ ਤੇ ਜਿਹੜੇ ਨਵੇਂ ਹੁੰਦੇ ਆ ਉਹ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤਾਂ ਅੱਜ ਸ਼ਾਮ ਨੂੰ ਰਾਜੇ ਆਪਾਂ ਜਿਹੜੀ ਕਲਾਸ ਲੈ ਕੇ ਆਵਾਂਗੇ, ਉਹਦੇ 'ਚ ਆਪਾਂ ਜਿਹੜਾ ਲੋਕ ਸਭਾ ਵਾਲਾ ਟੌਪਿਕ ਕਰ ਰਹੇ ਸੀਗੇ ਉਹਨੂੰ ਕਵਰ ਕਰਾਂਗੇ, ਜਿਹੜਾ ਆਪਣਾ ਸਪੀਕਰ ਦੇ ਕਾਰਜ ਆ ਉਹ ਕਰਨ ਵਾਲੇ ਰਹਿੰਦੇ ਸੀ ਲੋਕ ਸਭਾ ਵਾਲੇ ਟੌਪਿਕ ਦੇ ਵਿੱਚੋਂ। ਤਾਂ ਉਹਨੂੰ ਆਪਾਂ ਅੱਜ ਸ਼ਾਮ ਚਾਰ ਵੀਹ ਤੇ ਜਿਹੜਾ ਕਲਾਸ ਲੈ ਕੇ ਆਵਾਂਗੇ ਉਹਦੇ ਵਿੱਚ ਕਵਰ ਕਰਾਂਗੇ। ਤਾਂ ਸਾਰੇ ਜਾਣੇ ਜਿਹੜਾ ਲਾਈਵ ਕਲਾਸ ਦੇ ਵਿੱਚ ਜ਼ਰੂਰ ਆਇਓ। ਤਾਂ ਮਿਲਦੇ ਰਾਜੇ ਸ਼ਾਮ ਵਾਲੀ ਕਲਾਸ ਦੇ ਵਿੱਚ। ਬਈ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਤੇ ਆਪਣੇ ਫਰੈਂਡ ਸਰਕਲ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਲਿੰਕ ਆ ਉਹਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। Thank you by.